ਹਾਂਜੀ ਦੋਸਤੋ, ਸਾਡੇ ਵਲੌਗ ਦੇਖਣ ਵਾਲੇ ਸਾਰੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ, ਮਾਈਆਂ ਬਾਬਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦੋਸਤੋ, ਆਪਾਂ ਕੱਲ ਇੱਥੇ ਪੁਸ਼ਕਰ ਪਹੁੰਚ ਗਏ ਸੀ। ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਕਮਰਾ ਲੈ ਲਿਆ ਸੀ। ਇਸ ਟਾਈਮ ਆਪਾਂ ਗੁਰਦੁਆਰਾ ਸਾਹਿਬ ਦੇ ਰੂਮ ਦੇ ਵਿੱਚ ਹੀ ਆ। ਹੁਣ ਆਪਾਂ ਚੱਲੇ ਆ ਗੁਰੂ ਸਾਹਿਬ ਦੇ ਦਰਸ਼ਨ ਕਰਨ ਤੇ ਪਰਮਾਤਮਾ ਅੱਗੇ ਸਜਦਾ ਕਰਕੇ ਆਈਏ। ਫਿਰ ਉੱਥੋਂ ਦਾ ਤੁਹਾਨੂੰ ਨਾਲੇ ਤਾਂ ਇਤਿਹਾਸ ਬਾਰੇ ਜਾਣੂ ਕਰਾਉਂਦੇ ਆ ਤੇ ਨਾਲੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਜੀ। ਬਣੇ ਰਹੋ ਜੀ ਸਾਡੇ ਨਾਲ। ਗੁਰਦੁਆਰਾ ਸਾਹਿਬ ਦਾ ਬਾਹਰੀ ਦ੍ਰਿਸ਼ ਬਹੁਤ ਸੋਹਣਾ ਲੱਗਿਆ ਤੇ ਇਹ ਹੈ ਜੀ ਮੇਨ ਐਂਟਰੈਂਸ। ਇਹ ਹੈ ਜੀ ਮੇਨ ਐਂਟਰੈਂਸ Gurdwara Guru Nanak Darbar Sahib Pushkar, ਪਾਤਸ਼ਾਹੀ ਪਹਿਲੀ ਤੇ ਪਾਤਸ਼ਾਹੀ ਦਸਵੀਂ ਜੀ, ਰਾਜਸਥਾਨ। ਇਹ ਗੁਰਦੁਆਰਾ ਸਾਹਿਬ ਦਾ ਫਰੰਟ ਵਿਊ ਹੈ ਜੀ। ਔਰ ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਇੱਥੇ ਪੁਸ਼ਕਰ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪਹਿਲੀ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ ਦੋਨੋਂ ਪਾਤਸ਼ਾਹੀਆਂ ਆਈਆਂ ਹੋਈਆਂ ਹਨ। ਸੋ ਇਹ ਇਤਿਹਾਸ ਆਪਾਂ ਪਾ ਦਿੱਤਾ ਹੈ, ਸੋ ਤੁਸੀਂ ਸਕਰੀਨ ਸ਼ਾਟ ਕਰਕੇ ਪੜ੍ਹ ਸਕਦੇ ਹੋ ਜੀ। ਹੁਣ ਚੱਲਦੇ ਹਾਂ ਜੀ ਅੰਦਰ। ਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਬਿਲਕੁਲ ਫਰੰਟ, ਗੁਰਦੁਆਰਾ ਸਾਹਿਬ ਦੀ ਐਂਟਰੀ। ਇਹ ਨਿਸ਼ਾਨ ਸਾਹਿਬ ਝੂਲ ਰਹੇ ਆ ਜੀ ਦੋ, ਬਹੁਤ ਉੱਚੇ ਲੱਗ ਰਹੇ ਆ।
ਇਹ ਗੁਰਦੁਆਰਾ ਸਾਹਿਬ ਦੇ ਬਾਹਰ ਦਾ ਦ੍ਰਿਸ਼ ਹੈ ਜੀ। ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ ਹੈ। ਜਦੋਂ ਵੀ ਕਿਤੇ ਇੱਧਰ ਅਜਮੇਰ ਵਾਲੀ ਸਾਈਡ ਆਏ ਤਾਂ ਇਸ ਗੁਰਦੁਆਰਾ ਸਾਹਿਬ ਜ਼ਰੂਰ ਦਰਸ਼ਨ ਕਰਿਓ ਜੀ। ਇਹ ਗੁਰਦੁਆਰਾ ਸਾਹਿਬ ਦੇ ਅੰਦਰ ਦੇ ਦਰਸ਼ਨ ਹੈ ਜੀ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਹ ਗੁਰਦੁਆਰਾ ਸਾਹਿਬ ਦੀ ਸਰਾਂ ਬਣੀ ਹੋਈ ਹੈ ਜੀ ਸਾਰੀ। ਆਪਾਂ ਇਸ ਗਿਆਰਾਂ ਨੰਬਰ ਕਮਰੇ ਦੇ ਵਿੱਚ ਰੁਕੇ ਹੋਏ ਹਾਂ। ਥੱਲੇ ਵੀ ਹੈ, ਉੱਪਰ ਵੀ ਹੈ, ਤਿੰਨ ਮੰਜ਼ਲੀ ਹੈ। ਇੱਥੇ ਕੋਈ ਵੀ ਰੁਕ ਸਕਦਾ ਹੈ। ਜਿਸ ਤਰ੍ਹਾਂ ਅੱਜ ਕੱਲ੍ਹ ਇੱਕ ਚੱਲਣ ਜਿਹਾ ਹੋ ਗਿਆ ਕਿ ਕਮਰਾ ਕੋਈ ਵੀ ਲੈ ਸਕਦਾ ਹੈ, ਲੇਕਿਨ ਉਸ ਦਾ ਜਿਸ ਤਰ੍ਹਾਂ ਹੋਟਲਾਂ ਵਾਲੇ ਚਾਰਜ ਕਰਦੇ ਆ, ਅਤੇ ਇੱਥੇ ਵੀ ਇੱਕ ਦਿਨ ਦਾ ਛੇ ਸੌ ਰੁਪਇਆ ਚਾਰਜ ਕਰਦੇ ਆ ਜੀ। ਪਰ ਜਿੰਨੇ ਦਿਨ ਤੁਸੀਂ ਮਰਜ਼ੀ ਰਹਿ ਸਕਦੇ ਹੋ। ਆਹ ਲੰਗਰ ਹਾਲ, ਇੱਧਰ ਸਾਹਮਣੇ ਲੰਗਰ ਹਾਲ ਹੈ ਜੀ। ਮੈਂ ਦਿਖਾਉਂਦਾ ਹਾਂ ਤੁਹਾਨੂੰ, ਬਹੁਤ ਸਾਹਮਣੇ ਲੰਗਰ ਹਾਲ ਹੈ। ਇੱਥੇ ਲੰਗਰ ਪੱਕਦਾ ਹੈ ਜੀ। ਹਜੇ ਪਹਿਲਾਂ ਵਾਂਗ ਉਹੀ ਪੁਰਾਤਨ ਬਣੀਆਂ ਹੋਈਆਂ ਚੁਰਾਂ। ਇੱਧਰ ਤਵੀ ਰੱਖੀ ਹੋਈ ਹੈ, ਇੱਧਰ ਲੱਕੜੀ ਦਾ ਬਾਲਣ ਹੈ, ਇੱਧਰ ਸਾਹਮਣੇ ਚੁਰਾਂ ਬਣੀਆਂ ਹੋਈਆਂ। ਇਹ ਗੁਰਦੁਆਰਾ ਸਾਹਿਬ ਦੀ ਜ਼ਮੀਨ ਵੀ ਹੈ ਜੀ, ਜਿੱਥੇ ਕਿ ਖੇਤੀ ਗਈ ਕੀਤੀ ਗਈ ਹੈ। ਆਹ ਕਣਕ ਦੀ ਖੇਤੀ ਖੜੀ ਹੈ। ਸਾਹਮਣੇ ਦੂਰ ਪਹਾੜਾਂ ਦੇ ਵਿਊ ਬਹੁਤ ਸ਼ਾਨਦਾਰ ਦਿਖਾਈ ਦੇ ਰਹੇ ਹੈ। ਇੱਧਰ ਸਾਰੇ ਗੁਰਦੁਆਰਾ ਸਾਹਿਬ ਦੀ ਸੋਹਣੀ ਜ਼ਮੀਨ ਤੇ ਫਸਲ ਬੀਜੀ ਹੋਈ। ਹਾਂਜੀ, ਇਹ ਹੈਗਾ ਜੀ ਲੰਗਰ ਹਾਲ, ਬਹੁਤ ਵੱਡਾ ਬਣਿਆ ਹੋਇਆ ਹੈ।
ਇਹ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਹੈ ਜੀ।
ਇਹ ਹੈ ਜੀ ਸਰਾਂ ਦੇ ਕਮਰੇ, ਤੇ ਸਰਾਂ ਥੱਲੇ ਵੀ ਬਣੀ ਹੋਈ ਹੈ ਤੇ ਉੱਪਰ ਹੱਲੇ ਇਹਦੇ ਵਿੱਚ ਹੋਰ ਕਮਰੇ ਬਣ ਰਹੇ ਹੈ। ਇਹ ਸਵੇਰੇ ਸਵੇਰੇ ਬਾਹਰ ਦਾ ਦ੍ਰਿਸ਼ ਬਹੁਤ ਹੀ ਸੋਹਣਾ, ਚਿੜੀਆਂ ਦਾ ਚਹਿਚਹਾਉਣਾ ਸੁਣ ਰਿਹਾ ਏ। ਤੇ ਹੁਣ ਆਪਾਂ ਇੱਥੇ ਹੀ ਕਰਦੇ ਹਾਂ ਇਸ ਬਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਨਵੀਆਂ ਰਾਹਾਂ ਤੇ ਤੇ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।